ਝੋਨਾ ਮਗਰ ਪਿਆ, ਜਿਹਦਾ ਕਰਕੇ ਸਾਡੇ ਕੁਦਰਤੀ ਸੋਮੇ ਜਿਹੜਾ ਪਾਣੀ ਉਹ ਬੜਾ ਥੱਲੇ ਜਾ ਰਿਹਾ। ਇਸ ਵੇਲੇ ਮਤਲਬ 150 ਤੇ 150 ਦੇ ਵਿੱਚੋਂ 135 ਬਲਾਕ ਬਲੈਕ ਜ਼ੋਨ ਚ ਆ ਚੁੱਕੇ ਨੇ, ਜਿਨ੍ਹਾਂ ਦਾ ਪਾਣੀ ਬਹੁਤ ਥੱਲੇ ਆ। ਤੇ ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਆਪਾਂ ਕਣਕ ਝੋਨਾ ਛੱਡ ਕੇ ਆਪਾਂ ਜਿਹੜੀ ਦੂਜੀਆਂ ਫਸਲਾਂ ਹੈਗੀਆਂ, ਤਾਂ ਲੀਚੀ ਦੇ ਮਤਲਬ ਆਹ ਏਰੀਆ ਹੈਗਾ ਨੀਵਾਂ ਪਹਾੜੀ ਇਲਾਕਾ, ਇਹਦੇ ਵਿੱਚ ਲੀਚੀ ਦੀ ਫਸਲ ਬਹੁਤ ਵਧੀਆ ਹੁੰਦੀ ਆ। ਤੇ ਸਾਡਾ ਅੱਜ ਮੇਨ ਜਿਹੜਾ ਹੈਗਾ ਇਹ ਮਨਾਉਣ ਦਾ ਲੀਚੀ ਦਿਵਸ, ਇਹ ਲੋਕਾਂ ਨੂੰ ਜਿਹੜਾ ਅਵੇਅਰ ਕੀਤਾ ਜਾਵੇ ਕਿ ਲੀਚੀ ਦੀ ਆਪਾਂ ਜਿਹੜੀ ਹੈਗੀ ਆ ਕਿਸ ਤਰ੍ਹਾਂ ਖੇਤੀ ਕਰਨੀ ਆ। ਇਹਦੇ ਵਾਸਤੇ ਸਭ ਤੋਂ ਪਹਿਲਾਂ ਪਲੈਨਿੰਗ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਪਲੈਨਿੰਗ ਕਰਨੇ ਆ ਤਾਂ ਸਾਡਾ ਬੂਟਾ, ਕਈ ਬੂਟੇ 100 ਸਾਲ, 80 ਸਾਲ ਚੱਲਦੇ ਨੇ। ਜੇ ਆਪਾਂ ਪਹਿਲਾਂ ਹੀ ਸ਼ੁਰੂ ਤੋਂ ਗਲਤੀ ਕਰਤੀ ਤੇ ਉਹ ਮੁੜ ਕੇ ਸਾਡੇ ਅਗਾਂਹ ਆਉਣ ਵਾਲੀ ਪੀੜ੍ਹੀ ਨੂੰ ਉਹ ਗਲਤੀ ਭੁਗਤਣੀ ਪੈਂਦੀ ਆ। ਇਸ ਕਰਕੇ ਸਭ ਤੋਂ ਪਲੈਨਿੰਗ ਬੜੀ ਜ਼ਰੂਰੀ ਆ। ਫੇਰ ਜਿਹੜਾ ਹੈਗੇ ਲੀਚੀ ਦੇ ਬੂਟੇ ਆਪਾਂ ਲਾਉਣੇ ਲੈ ਕੇ, ਉਹ ਕਿਸੇ ਚੰਗੀ ਨਰਸਰੀ ਤੋਂ ਲਏ ਜਾਣ, ਜਿੱਥੋਂ ਸਾਨੂੰ ਯਕੀਨ ਆ ਗਿਆ ਵੀ ਜੋ ਆਪਾਂ ਬੂਟਾ ਮੰਗਿਆ ਆਪਾਂ ਨੂੰ ਉਹੀ ਮਿਲਣਾ। ਫਿਰ ਆਪਾਂ ਬੂਟੇ ਲੈਂਦੇ ਪ੍ਰਾਈਵੇਟ।